ਸਾਇੰਸ ਸਿਟੀ ਦੀ ਇਹ ਗੈਲਰੀ ਹੈ, ਇਹਦੇ ਵਿੱਚ ਪੁਲਾੜ ਬਾਰੇ, ਪੁਲਾੜ ਵਿਗਿਆਨ ਬਾਰੇ ਸਾਰੀ ਜਾਣਕਾਰੀ ਉਪਲਬਧ ਹੈ। ਬਹੁਤ ਹੀ ਕਮਾਲ ਦਾ ਗਿਆਨ ਇਸ ਗੈਲਰੀ ਦੇ ਵਿੱਚੋਂ ਮਿਲਦਾ। ਇਹ ਤੁਸੀਂ ਦੇਖੋ, ਇਹ ਜੋ ਵੀ ਆਸਮਾਨ ਨਾਲ, ਆਕਾਸ਼ ਨਾਲ, ਪੁਲਾੜ ਨਾਲ, ਚੰਦ ਨਾਲ, ਤਾਰਿਆਂ ਨਾਲ, ਗ੍ਰਹਿਆਂ ਨਾਲ ਸੰਬੰਧਿਤ ਗਿਆਨ ਹੈ, ਉਹ ਸਾਰਾ ਇਸ ਗੈਲਰੀ ਦੇ ਵਿੱਚ ਮੌਜੂਦ ਹੈ। ਔਰ ਰਾਕਟ ਕਿਵੇਂ ਬਣਦੇ ਨੇ, ਕਿਵੇਂ ਆਕਾਸ਼ 'ਚ ਜਾਂਦੇ ਨੇ, ਜਿਹੜੇ ਵਿਗਿਆਨੀ ਨੇ ਉਹ ਆਸਮਾਨ ਦੇ ਵਿੱਚ ਚੰਦਰਮਾ 'ਤੇ ਕਿਵੇਂ ਜਾਂਦੇ ਨੇ, ਉਹ ਸਾਰਾ ਗਿਆਨ ਇਸ ਗੈਲਰੀ ਦੇ ਵਿੱਚ ਭਰਿਆ ਹੋਇਆ। ਦੇਖੋ, ਇਹ ਵੱਖ-ਵੱਖ ਗ੍ਰਹਿਆਂ ਦੇ ਉੱਪਰ ਦਾ ਹਾਲ ਆ ਜਿਹੜਾ, ਉਹ ਇਹ ਜਿਹੜੀ ਡਾਇਗਰਾਮ ਹੈ ਇਹਨਾਂ ਦੇ ਰਾਹੀਂ ਬਿਆਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਜਿਹੜਾ ਸਾਹਮਣੇ ਹੈ ਉਹ ਪੁਲਾੜ ਸ਼ਟਲ ਬਣਾ ਕੇ ਇਸ ਗ੍ਰਹਿ ਦੇ ਉੱਪਰ ਉਤਰਿਆ ਹੋਇਆ। ਕਿਵੇਂ ਜਿਹੜਾ ਗ੍ਰਹਿ ਨੇ ਉਹ ਉੱਪਰਲੇ ਵੱਖ-ਵੱਖ ਗ੍ਰਹਿਆਂ ਦੇ ਉੱਪਰ ਚੰਦਰਮਾ।